ਤੁਸੀਂ ਮੇਰੇ ਫੇਸ ਤੋਂ ਦੇਖ ਹੀ ਪਾ ਰਹੇ ਹੋਵੋਗੇ ਕਿ ਮਤਲਬ ਮੈਂ ਹਲੇ ਵੀ ਇਮੋਸ਼ਨਲ, ਉਹ ਚੀਜ਼ਾਂ ਮੇਰੇ ਹਲੇ ਵੀ ਮਾਈਂਡ 'ਚ ਚੱਲਦੀਆਂ ਪਈਆਂ ਨੇ।
ਜਾਂ ਮੂਵੀ ਦੇ ਵਿੱਚ ਜੋ ਕਰਨ ਦਾ ਕਰੈਕਟਰ ਪਲੇ ਕਰ ਰਹੇ ਨੇ Nav Bajwa ਨਾ, ਤੇ ਜਿਵੇਂ ਕਿ ਉਹ ਉਹਨਾਂ ਨੇ ਦਿਖਾਇਆ ਕਿ ਉਹ ਪ੍ਰੋਟੈਕਟਿਵ ਆ, ਓਵਰ ਪ੍ਰੋਟੈਕਟਿਵ ਆਪਣੀ ਭੈਣ ਲਈ, ਤਾਂ ਰੀਅਲ ਲਾਈਫ 'ਚ ਵੀ I think ਹਰ ਇੱਕ ਭਰਾ ਹੁੰਦਾ।
ਮਤਲਬ ਐਕਸਪੈਕਟ ਨਹੀਂ ਥਾ, ਮੈਂ ਸਪੈਸ਼ਲ ਉਹਨਾਂ ਦੀ ਲਈ ਮੂਵੀ ਦੇਖਣ ਆਈ ਸੀ ਤੇ ਮੈਨੂੰ ਮੂਵੀ ਬਹੁਤ ਵਧੀਆ ਲੱਗੀ ਤੇ ਮੈਂ ਚਾਹੂੰਗੀ ਕਿ ਤੁਸੀਂ ਸਾਰੇ ਵੀ ਆਪਣੀ ਫੈਮਿਲੀ ਨਾਲ ਆਓ ਸਭ ਜਣੇ, ਕਿਉਂਕਿ ਇੱਕ ਫੈਮਿਲੀ ਨਾਲ ਬੈਠਣ ਵਾਲੀ ਕੁਆਲਿਟੀ ਟਾਈਮ ਵਾਲੀ ਮੂਵੀ ਹੈ।
ਐਂਟਰਟੇਨਮੈਂਟ ਬਹੁਤ ਜ਼ਿਆਦਾ ਹੈ, ਲਾਈਕ ਤੁਸੀਂ ਪੂਰੀ ਮੂਵੀ ਮੈਂ ਦੇਖ ਰਹੀ ਹਾਂ, ਮਤਲਬ ਮੈਨੂੰ ਇੱਦਾਂ ਨਹੀਂ ਹੋਇਆ ਕਿ ਮੈਂ ਫੋਨ ਚਲਾ ਲਿਆ ਕੁਛ ਵੀ, ਹੈ ਨਾ, ਪੂਰਾ ਧਿਆਨ ਮੂਵੀ 'ਤੇ ਹੀ ਹੈ।
ਮੇਰਾ ਭਰਾ ਛੋਟਾ ਹੈ, ਪਰ ਉਹ ਵੀ ਸੇਮ ਐਵੇਂ ਦਾ ਹੀ ਹੈ ਜਿਵੇਂ ਦਾ ਉਹਨਾਂ ਦਾ ਭਰਾ ਹੈ, ਕਿ ਐਂ ਕਰਨਾ, ਐਂ ਨਹੀਂ ਕਰਨਾ, ਐਂ ਕਰਨਾ, ਐਂ ਨਹੀਂ ਕਰਨਾ। ਪਿਆਰ ਵੀ ਸੇਮ ਹੈ, ਗੁੱਸਾ ਵੀ ਸੇਮ ਹੈ, ਪੋਜੈਸਿਵ ਵੀ ਸੇਮ ਹੈ, ਸਭ ਕੁਝ ਵਧੀਆ ਹੈ।
ਰਿਲੇਟ ਕਰ ਪਾਏ ਤੁਸੀਂ ਫਿਲਮ ਦੇ ਨਾਲ ਭੈਣ ਦੇ ਭਰਾ ਦੇ ਰਿਸ਼ਤੇ ਨੂੰ ਲੈ ਕੇ?
ਮੈਂ ਤਾਂ ਰੋ ਕੇ ਆਈ ਹਾਂ, ਮੈਨੂੰ ਹੋਰ ਪੁੱਛੋਗੇ ਮੇਰਾ ਫਿਰ ਰੋਣਾ ਨਿਕਲ ਜਾਣਾ ਵਾ।
ਅਸੀਂ ਤਿੰਨੋਂ ਫਰੈਂਡਸ ਵੇਖਣ ਆਏ ਸੀ, ਅਸੀਂ ਤਿੰਨੋਂ ਰੋ ਪਏ ਸੀ ਜਦੋਂ ਭੈਣ ਭਰਾ ਦਾ ਉਹ ਸੀਨਸ ਦੇਖ ਰਹੇ ਸੀਗੇ, ਤਾਂ ਕਾਫੀ ਆਪਾਂ ਮਤਲਬ ਕਿ ਦੇਖ ਪਾ ਰਹੇ ਹਾਂ, ਹੈ ਨਾ, ਰਿਲੇਟ ਕਰ ਪਾ ਰਹੇ ਹਾਂ। ਨਾਲ ਦੇਖਣ ਵਾਲੀ ਮੂਵੀ ਹੈ, ਤੁਸੀਂ ਫੈਮਿਲੀ ਦੀ ਬੋਂਡਿੰਗ ਦੇਖ ਸਕਦੇ ਹੋ ਕਿ ਜਿਹੜੇ ਕੁੜੀ ਦੇ ਘਰ ਦੇ ਆ ਉਹਨਾਂ ਨੂੰ ਐਟ ਲਾਸਟ ਆਹੀ ਹੁੰਦਾ ਕਿ ਸਾਡੀ ਕੁੜੀ ਖੁਸ਼ ਰਹੇ, ਹੈ ਨਾ। ਅਤੇ ਇੱਕ ਬ੍ਰਦਰ ਅਤੇ ਸਿਸਟਰ ਦੀ ਬੋਂਡਿੰਗ ਬਹੁਤ ਜ਼ਿਆਦਾ ਸੋਹਣੀ ਲੱਗੀ ਉਹਦੇ ਵਿੱਚ, ਅਤੇ ਕਰਨ ਜੋ ਕਰੈਕਟਰ ਜਿਨ੍ਹਾਂ ਨੇ ਪਲੇਅ ਕੀਤਾ ਉਹ ਤਾਂ ਬਹੁਤ ਵਧੀਆ ਸੀ। ਉਹਨਾਂ ਦੀ ਮੈਂ ਸ਼ਹਿਰੀ ਮਤਲਬ ਉਹ ਵਾਲਾ ਲੁੱਕ ਤਾਂ ਦੇਖ ਲਿਆ, ਹੁਣ ਮੈਂ ਚਾਹੁੰਦੀ ਕਿ ਦੇਸੀ ਰੋਲ ਵੀ ਕੋਈ ਪਲੇਅ ਕਰਨ।
ਐਂਟਰਟੇਨ ਕਿੰਨਾ ਕੁ ਕਰਦੀ ਹੈ ਫਿਲਮ, ਐਂਟਰਟੇਨਮੈਂਟ ਕਿੰਨਾ ਕੁ ਹੈ ਫਿਲਮ ਦੇ ਵਿੱਚ?
ਐਂਟਰਟੇਨਮੈਂਟ ਬਹੁਤ ਜ਼ਿਆਦਾ ਹੈ, ਲਾਈਕ ਤੁਸੀਂ ਪੂਰੀ ਮੂਵੀ ਮੈਂ ਦੇਖ ਰਹੀ ਹਾਂ, ਮਤਲਬ ਮੈਨੂੰ ਇੱਦਾਂ ਨਹੀਂ ਹੋਇਆ ਕਿ ਮੈਂ ਫੋਨ ਚਲਾ ਲਿਆ ਕੁਛ ਵੀ, ਹੈ ਨਾ, ਪੂਰਾ ਧਿਆਨ ਮੂਵੀ 'ਤੇ ਹੀ ਹੈ।
ਲੱਗਦਾ ਪੰਜਾਬੀ ਇੰਡਸਟਰੀ 'ਚ ਕੁਝ ਅਲੱਗ ਬਣਿਆ ਹੈ?
ਹੂੰ ਇੱਦਾਂ ਮਤਲਬ ਮੂਵੀ ਨੂੰ ਦੇਖ ਕੇ ਬਿਲਕੁਲ ਡਿਫਰੈਂਟ ਲੱਗਿਆ ਕਿ ਵੈਸੇ ਤਾਂ ਪੰਜਾਬੀ ਕਲਚਰ ਹੀ ਸ਼ੋਅ ਕੀਤਾ ਅਤੇ ਉਹ ਆਪਣਾਪਣ ਵਾਲੀ ਫੀਲ ਆਉਂਦੀ ਹੈ।
ਬਿਲਕੁਲ। ਦੇਵ ਖਰੋੜ ਬਾਈ ਵੀ ਨੇ ਵਿੱਚ, ਨੀਰੂ ਬਾਜਵਾ ਨੇ, ਕਰਮਜੀਤ ਅਨਮੋਲ ਸਰ ਨੇ, ਗੁਰਪ੍ਰੀਤ ਘੁੱਗੀ ਨੇ, ਹਨਾ, Nav Bajwa ਵੀ ਨੇ, ਹਨਾ, ਵਿੱਚ ਬਹੁਤ ਸਾਰੇ ਕਮਾਲ ਦੇ ਐਕਟਰ ਨੇ ਫਿਲਮ ਦੇ ਵਿੱਚ। ਉਹਨਾਂ ਦਾ ਕੰਮ ਕਿਵੇਂ ਲੱਗਿਆ ਤੁਹਾਨੂੰ? ਫਿਲਮ ਦੇ ਨਾਲ ਭੈਣ ਭਰਾ ਦੇ ਰਿਸ਼ਤੇ ਨੂੰ ਲੈ ਕੇ ਰਿਲੇਟ ਕੀਤਾ ਤੁਸੀਂ, ਇਮੋਸ਼ਨਸ ਹੈਗੇ ਨੇ ਫਿਲਮ ਦੇ ਵਿੱਚ?
ਹਾਂਜੀ, ਅਸੀਂ ਤਿੰਨੋਂ ਫਰੈਂਡਸ ਵੇਖਣ ਆਏ ਸੀ, ਅਸੀਂ ਤਿੰਨੋਂ ਰੋ ਪਏ ਸੀ ਜਦੋਂ ਭੈਣ ਭਰਾ ਦਾ ਉਹ ਸੀਨਸ ਦੇਖ ਰਹੇ ਸੀਗੇ, ਤਾਂ ਕਾਫੀ ਆਪਾਂ ਮਤਲਬ ਕਿ ਦੇਖ ਪਾ ਰਹੇ ਹਾਂ, ਹੈ ਨਾ, ਰਿਲੇਟ ਕਰ ਪਾ ਰਹੇ ਹਾਂ। ਐਂਡ ਬਹੁਤ।
ਤੁਹਾਨੂੰ ਆਪਣੇ ਭਰਾ ਦੀ ਯਾਦ ਆਈ ਫਿਲਮ ਦੇਖ ਕੇ?
ਹੂੰ ਹਾਂਜੀ।
ਰਿਲੇਟ ਕੀਤਾ ਤੁਸੀਂ? ਤੇ ਹੁਣ ਇੱਕ ਵਾਰ ਆਡੀਅੰਸ ਨੂੰ ਦੱਸ ਦਿਓ ਕਿ ਉਹਨਾਂ ਨੂੰ ਦੇਖਣੀ ਚਾਹੀਦੀ ਹੈ ਜਾਂ ਨਹੀਂ।
ਤੁਸੀਂ ਵੀ ਆਪਣੇ ਨੇੜੇ ਸਿਨੇਮਾ ਹੋਲਸ 'ਚ ਆਓ ਐਂਡ ਮੂਵੀ ਨੂੰ ਜ਼ਰੂਰ ਦੇਖੋ, ਤੁਹਾਨੂੰ ਜ਼ਰੂਰ ਵਧੀਆ ਲੱਗੂਗੀ।
Thank you so much ਜੀ। ਮਧਾਣੀਆਂ ਫਿਲਮ ਦੇਖ ਕੇ ਆਏ ਹੋ ਤੁਸੀਂ, ਤੁਹਾਨੂੰ ਕਿਵੇਂ ਲੱਗੀ?
ਬਹੁਤ ਸੋਹਣੀ ਫਿਲਮ ਹੈ, ਬਹੁਤ ਸੋਹਣੇ ਕਰੈਕਟਰਸ ਹੈ ਤੇ ਨੀਰੂ ਬਾਜਵਾ ਜੀ ਸਾਡੇ ਸ਼ੁਰੂ ਤੋਂ ਹੀ ਫੇਵਰੇਟ ਹੈ, ਤਾਂ ਮੈਨੂੰ ਤਾਂ ਬਹੁਤ ਸੋਹਣੀ ਲੱਗੀ ਫਿਲਮ। ਤੁਸੀਂ ਵੀ ਸਾਰੇ ਜ਼ਰੂਰ ਦੇਖਿਓ ਮਧਾਣੀਆਂ ਮੂਵੀ।
Nav Bajwa ਇਸ ਫਿਲਮ ਦੇ ਵਿੱਚ ਨੀਰੂ ਬਾਜਵਾ ਦੇ ਭਾਈ ਦਾ ਕਿਰਦਾਰ ਨਿਭਾ ਰਹੇ ਨੇ, ਇੱਕ ਨਵਾਂ ਚਿਹਰਾ ਨੇ ਪੰਜਾਬੀ ਇੰਡਸਟਰੀ ਦੇ ਲਈ, ਹੈ ਨਾ, ਉਹਨਾਂ ਦਾ ਕੰਮ ਕਿਵੇਂ ਲੱਗਿਆ ਤੁਹਾਨੂੰ?
ਮਤਲਬ ਉਹਨਾਂ ਨੂੰ ਦੇਖ ਕੇ ਲੱਗਿਆ ਨਹੀਂ ਹੈ ਕਿ ਉਹ ਨਵਾਂ ਚਿਹਰਾ ਹੈ, ਇੱਦਾਂ ਲੱਗਦਾ ਕਿ ਹਾਂ ਉਹ ਬਹੁਤ ਪੁਰਾਣੇ ਹੋਣਗੇ, ਪਰ ਬਹੁਤ ਸੋਹਣੀ ਐਕਟਿੰਗ ਤੇ ਉਹਨਾਂ ਦੀ, ਬਹੁਤ ਸੋਹਣਾ ਐਟੀਟਿਊਡ ਤਾਂ ਬਹੁਤ ਸੋਹਣੇ ਉਹ ਖੁਦ ਹੈ, ਤਾਂ ਅਸੀਂ ਤਾਂ ਉਹਨਾਂ ਨੂੰ ਅੱਗੇ ਫਿਲਮਾਂ 'ਚ ਦੇਖਣਾ ਚਾਹਾਂਗੇ।
ਮੈਂ ਦੇਖ ਰਿਹਾ ਸੀਗਾ ਕਿ ਇਸ ਫਿਲਮ ਨੂੰ ਆਪਣੇ ਭਾਈ ਨੂੰ ਵੀ ਤੁਸੀਂ ਨਾਲ ਲੈ ਕੇ ਆਏ ਹੋ, ਹਨਾ, ਤੁਸੀਂ ਰਿਲੇਟ ਕਰ ਪਾਏ ਫਿਲਮ ਦੇ ਨਾਲ ਭੈਣ ਅਤੇ ਭਰਾ ਦੇ ਰਿਸ਼ਤੇ ਨੂੰ ਜਿਸ ਤਰੀਕੇ ਨਾਲ ਦਿਖਾਇਆ ਗਿਆ?
ਕਰ ਪਾਏ ਹੈ। ਮੇਰਾ ਭਰਾ ਛੋਟਾ ਹੈ, ਪਰ ਉਹ ਵੀ ਸੇਮ ਐਵੇਂ ਦਾ ਹੀ ਹੈ ਜਿਵੇਂ ਦਾ ਉਹਨਾਂ ਦਾ ਭਰਾ ਹੈ ਕਿ ਐਂ ਕਰਨਾ, ਐਂ ਨਹੀਂ ਕਰਨਾ, ਐਂ ਕਰਨਾ, ਐਂ ਨਹੀਂ ਕਰਨਾ। ਪਿਆਰ ਵੀ ਸੇਮ ਹੈ, ਗੁੱਸਾ ਵੀ ਸੇਮ ਹੈ, ਪੋਜੈਸਿਵ ਵੀ ਸੇਮ ਹੈ, ਸਭ ਕੁਝ ਵਧੀਆ ਹੈ। ਫਿਲਮ ਇੰਜੋਏ ਬਹੁਤ ਕੀਤੀ ਹੈ, ਐਂਟਰਟੇਨਮੈਂਟ ਵੀ ਫੁੱਲ ਹੈ, ਇਮੋਸ਼ਨਲ ਵੀ ਬਹੁਤ ਹੋਇਆ ਹੈ, ਮਤਲਬ ਬਹੁਤ ਸੋਹਣੀ ਫਿਲਮ ਹੈ। ਮਸਟ ਵਾਚ ਗਾਇਸ, ਜ਼ਰੂਰ ਫਿਲਮ ਦੇਖਿਓ। ਫਿਲਮ ਦਾ ਨਾਮ ਹੈ ਮਧਾਣੀਆਂ। ਤੁਸੀਂ ਪੀ ਵੀ
ਤੇ ਫਿਲਮ ਦੇ ਵਿੱਚ ਗੁਰਪ੍ਰੀਤ ਘੁੱਗੀ ਨੇ ਵੀ, ਅ, ਕਰਮਜੀਤ ਅਨਮੋਲ ਸਰ ਨੇ, ਹਨਾ, ਔਰ ਬਹੁਤ ਸਾਰੀ ਕਾਸਟ ਹੈ ਫਿਲਮ ਦੇ ਵਿੱਚ, ਉਹਨਾਂ ਦੀ ਕਾਮੇਡੀ ਟਾਈਮਿੰਗ, ਕੋਮਿਕ ਟਾਈਮਿੰਗ ਉਹ ਕਿਵੇਂ ਲੱਗੀ ਤੁਹਾਨੂੰ?
ਬਹੁਤ ਸੋਹਣੀ, ਸਭ ਕੁਝ ਬਹੁਤ ਬਹੁਤ ਪਰਫੈਕਟ ਮੂਵੀ ਥੀ।
ਦਸ ਵਿੱਚੋਂ ਕਿੰਨੇ ਨੰਬਰ?
ਦਸ ਵਿੱਚੋਂ ਸੌ ਹੀ ਕਹਿ ਲਓ, <laughs> ਮੇਰੇ ਮਨ ਦੇ ਤਾਂ ਸੌ ਹੀ ਕਹਿ ਲਓ ਕਿ ਮੈਨੂੰ ਬਹੁਤ ਸੋਹਣੀ ਲੱਗੀ।
ਮਧਾਣੀਆਂ ਦੇਖ ਕੇ ਆਏ ਹੋ ਤੁਸੀਂ, ਕਿਵੇਂ ਲੱਗੀ ਤੁਹਾਨੂੰ?
ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ। ਇੱਕ ਸਟੋਰੀ ਆ ਡਿਫਰੈਂਟ ਆ, ਜਾਂ ਮੂਵੀ ਦੇ ਵਿੱਚ ਜੋ ਕਰਨ ਦਾ ਕਰੈਕਟਰ ਪਲੇ ਕਰ ਰਹੇ ਨੇ Nav Bajwa ਨਾ, ਤੇ ਜਿਵੇਂ ਕਿ ਉਹ ਉਹਨਾਂ ਨੇ ਦਿਖਾਇਆ ਕਿ ਉਹ ਪ੍ਰੋਟੈਕਟਿਵ ਆ, ਓਵਰ ਪ੍ਰੋਟੈਕਟਿਵ ਆਪਣੀ ਭੈਣ ਲਈ, ਤਾਂ ਰੀਅਲ ਲਾਈਫ 'ਚ ਵੀ I think ਹਰ ਇੱਕ ਭਰਾ ਹੁੰਦਾ।
ਰਿਲੇਟ ਕਰ ਪਾਏ ਤੁਸੀਂ ਫਿਲਮ ਦੇ ਨਾਲ ਭੈਣ ਦੇ ਭਰਾ ਦੇ ਰਿਸ਼ਤੇ ਨੂੰ ਲੈ ਕੇ?
ਮੈਂ ਤਾਂ ਰੋ ਕੇ ਆਈ ਹਾਂ, ਮੈਨੂੰ ਹੋਰ ਪੁੱਛੋਗੇ ਮੇਰਾ ਫਿਰ ਰੋਣਾ ਨਿਕਲ ਜਾਣਾ ਆ।
ਅੱਛਾ, ਤੇ Nav Bajwa ਇੰਡਸਟਰੀ ਦੇ ਇੱਕ ਨਵਾਂ ਚਿਹਰਾ ਨੇ, ਹਨਾ, ਬਹੁਤ ਕਮਾਲ ਦੀਆਂ ਫਿਲਮਾਂ ਇਹ ਸਾਨੂੰ ਦੇ ਚੁੱਕੇ ਨੇ ਤੇ ਹੁਣ ਇਹਨਾਂ ਨੇ ਮਧਾਣੀਆਂ ਬਣਾਈ ਆ, ਬਹੁਤ ਅਲੱਗ ਕਨਸੈਪਟ ਆ। ਤੁਹਾਨੂੰ ਉਹਨਾਂ ਦਾ ਕਿਰਦਾਰ ਕਿਵੇਂ ਲੱਗਿਆ Nav Bajwa ਦਾ, ਜੋ ਕਰਨ ਦਾ ਕਿਰਦਾਰ ਉਹਨਾਂ ਨੇ ਨਿਭਾਇਆ?
ਉਹਨਾਂ ਨੇ ਬਹੁਤ ਬਹੁਤ ਵਧੀਆ ਰੋਲ ਪਲੇ ਕੀਤਾ ਆ ਕਿ ਉਹਨਾਂ ਨੂੰ ਇੱਕ ਭਰਾ ਦੀ ਜ਼ਿੰਮੇਵਾਰੀ ਮਿਲੀ ਹੈ ਨਾ, ਅਤੇ ਉਹ ਐਕਟ ਕੀਤਾ ਆ, ਬਹੁਤ ਸੋਹਣਾ ਐਕਟ ਕੀਤਾ ਆ ਅਤੇ ਮਤਲਬ ਟੂ ਗੁੱਡ।
ਕਾਮੇਡੀ ਕਿੰਨੀ ਕੁ ਫਿਲਮ ਦੇ ਵਿੱਚ, ਹਾਸੇ ਕਿੰਨੇ ਕੁ ਪੈਂਦੇ ਨੇ?
ਹਾਸੇ ਇਹ ਆ ਕਿ ਉਹਨਾਂ ਨੇ ਬਠਿੰਡੇ ਵਾਲਿਆਂ ਨੂੰ ਰਿਪਰੈਜ਼ੈਂਟ ਕੀਤਾ ਹੈ, ਮਾਲਵੇ ਵਾਲਿਆਂ ਨੂੰ, ਅਤੇ ਜਿੱਥੇ ਮਾਲਵੇ ਵਾਲੇ ਹੋਣ ਉੱਥੇ ਹਾਸਾ ਨਾ ਹੋਵੇ, ਇਹ ਹੋ ਨਹੀਂ ਸਕਦਾ।
ਬਠਿੰਡੀਅਨਸ।
ਬਠਿੰਡੀਅਨਸ ਯਾ ਬਠਿੰਡੀਅਨਸ।
ਤੇ ਦਸ ਵਿੱਚੋਂ ਕਿੰਨੇ ਨੰਬਰ ਦਿਓਗੇ?
ਗਿਆਰਾਂ।
ਲੱਗਦਾ ਕਿ ਦੇਖਣੀ ਚਾਹੀਦੀ ਸਾਰਿਆਂ ਨੂੰ?
ਜ਼ਰੂਰ ਦੇਖਣੀ ਚਾਹੀਦੀ ਆ, ਬਿਲਕੁਲ।
ਤੇ ਇੱਕ ਵਾਰ ਭੈਣ ਦੇ ਭਰਾ ਦੇ ਰਿਸ਼ਤੇ ਨੂੰ ਲੈ ਕੇ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਹਿੰਦੀ ਹਾਂ ਵੀ ਮੈਂ ਆਪਣੇ ਭੈਣ ਭਰਾ ਦੇ ਰਿਸ਼ਤੇ ਲਈ ਮੈਂ ਸਭ ਤੋਂ ਜ਼ਿਆਦਾ ਕਲੋਜ਼ ਆਪਣੇ ਬ੍ਰਦਰ ਦੇ ਹਾਂ, ਅਤੇ ਮੈਂ ਮੂਵੀ ਵੇਖ ਕੇ ਮੇਰੇ ਤੋਂ ਅਜੇ ਵੀ ਮੇਰਾ ਇਮੋਸ਼ਨਸ ਨਹੀਂ ਕੰਟਰੋਲ ਹੋ ਪਾ ਰਹੇ। ਮਤਲਬ ਇਹ ਤੋਂ ਉੱਪਰ ਪਿਓਰ ਰਿਸ਼ਤਾ ਕੋਈ ਨਹੀਂ ਹੈ ਜਿਹਦੇ 'ਤੇ ਮੂਵੀ ਬਣਾਈ ਗਈ ਆ।
ਮਧਾਣੀਆਂ ਫਿਲਮ ਦੇਖ ਕੇ ਆਏ ਹੋ, ਕਿਵੇਂ ਲੱਗੀ?
ਮੈਨੂੰ ਮੂਵੀ ਬਹੁਤ ਅੱਛੀ ਲੱਗੀ ਤੇ ਉਹ ਬਹੁਤ ਫੈਮਿਲੀ ਵਾਲੀ ਤੇ ਬਹੁਤ ਫਨੀ ਮੂਵੀ ਸੀ। ਨੀਰੂ ਬਾਜਵਾ ਨੂੰ ਤਾਂ ਅਸੀਂ ਸਾਰੇ ਜਾਣਦੇ, ਉਹ ਤਾਂ ਕੁਈਨ ਹੈ ਪੰਜਾਬ ਦੀ, ਉਹਨਾਂ ਦੀ ਤਾਂ ਐਕਟਿੰਗ ਬਹੁਤ ਅੱਛੀ ਸੀ। ਪਰ ਮੈਨੂੰ ਸਭ ਤੋਂ ਵਧੀਆ ਜਿਹੜੇ ਬਿਲਕੁਲ ਨਵੇਂ ਜਿਨ੍ਹਾਂ ਨੂੰ ਅਸੀਂ ਦੇਖਿਆ Nav Bajwa, ਮੈਨੂੰ ਉਹਨਾਂ ਦੀ ਐਕਟਿੰਗ ਬਹੁਤ ਅੱਛੀ ਲੱਗੀ ਤੇ ਉਹਨਾਂ ਦੇ ਸੀਨਸ ਇੰਨੇ ਜ਼ਿਆਦਾ ਫਨੀ ਤੇ ਇੰਨੇ ਜ਼ਿਆਦਾ you know ਮਤਲਬ ਐਕਸਪੈਕਟ ਨਹੀਂ ਥਾ। ਮੈਂ ਸਪੈਸ਼ਲ ਉਹਨਾਂ ਦੀ ਲਈ ਮੂਵੀ ਦੇਖਣ ਆਈ ਤੀ ਤੇ ਮੈਨੂੰ ਮੂਵੀ ਬਹੁਤ ਵਧੀਆ ਲੱਗੀ ਤੇ ਮੈਂ ਚਾਹੂੰਗੀ ਕਿ ਤੁਸੀਂ ਸਾਰੇ ਵੀ ਆਪਣੀ ਫੈਮਿਲੀ ਨਾਲ ਆਓ ਸਭ ਜਣੇ, ਕਿਉਂਕਿ ਇੱਕ ਫੈਮਿਲੀ ਨਾਲ ਬੈਠਣ ਵਾਲੀ ਕੁਆਲਿਟੀ ਟਾਈਮ ਵਾਲੀ ਮੂਵੀ ਹੈ ਤੇ ਤੁਹਾਨੂੰ ਬਹੁਤ ਮਜ਼ਾ ਆਉਣਾ ਮੂਵੀ ਦੇਖ। ਬਹੁਤ ਵਧੀਆ ਲੱਗਿਆ ਕਿ ਭਰਾ ਆਪਣੀ ਭੈਣ ਲਈ ਇੰਨਾ ਪੋਜੈਸਿਵ ਹੈ ਉਹਦੀ ਫੈਮਿਲੀ ਖਾਤਰ, ਕਿ ਉਹਦਾ ਵਿਆਹ ਕਿੱਥੇ ਹੋਣਾ, ਉਹਨੂੰ ਇਹ ਚੀਜ਼ ਵੀ ਮੈਟਰ ਕਰੀ ਕਿ ਉਹਦੀ ਭੈਣ ਨੇ ਕਿੱਥੇ ਕੰਮ ਕਰਨਾ, ਕਿੱਥੇ ਨਹੀਂ ਕਰਨਾ। ਤੇ ਇੰਨਾ ਅੱਜ ਦੇ ਟਾਈਮਾਂ ਨਹੀਂ ਤਾਂ ਸਿਬਲਿੰਗਸ ਨੂੰ ਨਹੀਂ ਹੁੰਦਾ ਕਿ ਤੁਸੀਂ ਆਪਣੇ ਭੈਣ ਜਾਂ ਭਰਾ ਵੱਲ ਦੇਖੋ। ਉਹਨੇ ਸਪੈਸ਼ਲ ਪੂਰੀ ਫੈਮਿਲੀ ਨਾਲ ਲੜਿਆ, ਆਪਣੀ ਫੈਮਿਲੀ ਦੇ ਅਗੇਂਸਟ ਵੀ ਗਿਆ ਕਿ ਨਹੀਂ, ਮੇਰੀ ਭੈਣ ਦਾ ਵਿਆਹ ਉੱਥੇ ਹੋਣਾ ਚਾਹੀਦਾ ਜਿੱਥੇ ਉਹ ਖੁਸ਼ ਹੈ। ਤੇ ਇਹ ਚੀਜ਼ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਿਆ।
Nav Bajwa ਬਾਈ ਹੈ ਨਾ, ਫਿਲਮ ਦੇ ਵਿੱਚ ਕਰਨ ਦਾ ਕਿਰਦਾਰ ਨਿਭਾਇਆ, ਇੱਕ ਭਰਾ ਦਾ ਕਿਰਦਾਰ ਨਿਭਾਇਆ, ਤੁਸੀਂ ਰਿਲੇਟ ਕਰ ਪਾਏ ਉਸ ਚੀਜ਼ ਦੇ ਨਾਲ? ਆਪਣੇ ਭਰਾ ਦੀ ਯਾਦ ਆਈ ਉਹਨਾਂ ਨੂੰ ਦੇਖ ਕੇ?
ਹਾਂਜੀ ਬਿਲਕੁਲ, ਕਿਉਂਕਿ ਮੇਰਾ ਭਰਾ ਵੀ ਮੇਰੀ ਪੂਰੀ ਫੈਮਿਲੀ ਦੇ ਅਗੇਂਸਟ ਚਲਾ ਜਾਂਦਾ ਕਦੀ ਕਦੀ, ਕਿ ਅਗਰ ਉਹਨੂੰ ਲੱਗਦਾ ਕਿ ਹਾਂ ਅਗਰ ਕਿਸੇ ਚੀਜ਼ 'ਚ ਮੈਂ ਖੁਸ਼ ਹੂੰ ਤੇ ਮੈਨੂੰ ਕੋਈ ਕਰਨ ਨਹੀਂ ਦਿੰਦਾ, ਤਾਂ ਉਹਦੇ ਲਈ ਸਭ ਤੋਂ ਪਹਿਲਾਂ ਇੰਪੋਰਟੈਂਸ ਮੇਰੀ ਹੁੰਦੀ ਹੈ। ਤੇ ਉਹਨਾਂ ਦਾ ਰੋਲ ਦੇਖ ਕੇ ਮੈਨੂੰ ਸੱਚੀ ਮੇਰੇ ਭਰਾ ਦੀ ਯਾਦ ਆਈ। ਮੈਂ ਸੋਚਿਆ ਕਿ ਹਾਂ ਅਗਰ ਮੇਰਾ ਭਰਾ ਵੀ ਇੱਥੇ ਹੁੰਦਾ ਤਾਂ ਉਹਨਾਂ ਨੇ ਬਿਲਕੁਲ ਇੱਦਾਂ ਹੀ ਕਰਨਾ, ਤੇ ਉਹਨਾਂ ਦੀ ਐਕਟਿੰਗ ਦੇਖ ਕੇ ਤਾਂ ਬਿਲਕੁਲ ਇੱਦਾਂ ਸੀਰੀਅਸਲੀ ਇੱਦਾਂ ਲੱਗ ਰਿਹਾ ਜਿਵੇਂ ਸਗੇ ਭੈਣ ਭਾਈ ਹੁੰਦੇ ਆ।
ਦਸ ਵਿੱਚੋਂ ਕਿੰਨੇ ਨੰਬਰ ਦਿਓਗੇ?
ਮੇਰੇ ਵੱਲੋਂ ਤਾਂ ਦਸ ਹੀ ਹੈ ਜੀ।
ਤੇ ਸਾਰਿਆਂ ਨੂੰ ਇੱਕ ਵਾਰ ਕਹਿ ਦਿਓ ਫਿਲਮ ਬਾਰੇ।
ਹਾਂ, ਮੈਂ ਇਹ ਕਹਿਣਾ ਚਾਹੂੰਗੀ ਕਿ ਤੁਸੀਂ ਸਾਰੇ ਫਿਲਮ ਦੇਖਣ ਆਓ, ਤੁਹਾਡੀ ਫੈਮਿਲੀ ਨਾਲ ਆਓ। ਇੰਨੀ ਵਧੀਆ ਮੂਵੀ, ਇੰਨੀ ਜ਼ਿਆਦਾ ਕਾਮੇਡੀ, ਕਾਮੇਡੀ ਦੀ ਟਾਈਮਿੰਗ ਵੀ ਬਹੁਤ ਵਧੀਆ ਇਸ ਮੂਵੀ 'ਚ ਅਤੇ ਮੈਨੂੰ ਤਾਂ ਬਹੁਤ ਪਸੰਦ ਆਈ ਹੈ। ਬਾਕੀ ਤੁਸੀਂ ਸਾਰੇ ਵੀ ਆ ਕੇ ਜ਼ਰੂਰ ਵਿਜ਼ਿਟ ਕਰੋ।
ਮੂਵੀ ਬਹੁਤ ਵਧੀਆ ਹੈਗੀ ਆ। ਹਲੇ ਵੀ ਮੈਂ ਮਤਲਬ ਹੁਣੇ ਰੋਣ ਵਾਲਾ ਸੀਨ ਸੀਗਾ ਤੇ ਬਹੁਤ ਇਮੋਸ਼ਨਸ ਜੁੜੇ ਹੋਏ ਨੇ ਮੂਵੀ ਦੇ ਵਿੱਚ। ਮੇਰਾ ਵੀ ਖੁਦ ਦਾ ਛੋਟਾ ਭਰਾ ਹੈਗਾ, ਉਹਨੂੰ ਸੋਚ ਸੋਚ ਕੇ ਮੈਨੂੰ ਐ ਹੋਣ ਲੱਗ ਗਿਆ, ਮਤਲਬ ਬਹੁਤ ਹੀ ਕਨੈਕਟ ਹੋਣ ਵਾਲੀ ਮੂਵੀ ਹੈਗੀ ਆ। ਤੁਸੀਂ ਮੇਰੇ ਫੇਸ ਤੋਂ ਦੇਖ ਹੀ ਪਾ ਰਹੇ ਹੋਵੋਗੇ ਕਿ ਮਤਲਬ ਮੈਂ ਹਲੇ ਵੀ ਇਮੋਸ਼ਨਲ, ਉਹ ਚੀਜ਼ਾਂ ਮੇਰੇ ਹਲੇ ਵੀ ਮਾਈਂਡ 'ਚ ਚੱਲਦੀਆਂ ਪਈਆਂ ਨੇ। ਸੋ ਬਹੁਤ ਵਧੀਆ ਮੂਵੀ। ਮੇਰਾ ਖੁਦ ਛੋਟਾ ਭਰਾ ਹੈਗਾ, ਮੈਂ ਵੀ ਸੋਚ ਰਹੀ ਸੀਗੀ ਕਿ ਉਹ ਮਤਲਬ ਕਿੱਦਾਂ ਕਿੱਦਾਂ, ਹਾਂ, ਮੈਂ ਉਹਦੀ ਬਹੁਤ ਕੇਅਰ ਕਰਦੀ ਹਾਂ, ਉਹ ਜੋ ਮੰਗਦਾ ਹੈ ਉਹਦੇ ਲਈ ਕਰਨਾ ਹੈ ਨਾ।
ਕਿੱਦਾਂ ਹੀ ਕੇਅਰਿੰਗ ਹੈ।
ਤੇ ਜਿਸ ਤਰ੍ਹਾਂ Nav Bajwa ਨੇ ਐਕਟ ਕੀਤਾ ਹੈ ਨਾ ਐਜ਼ ਅ ਭਰਾ, ਤੇ ਨੀਰੂ ਬਾਜਵਾ ਜੀ ਦੀ ਐਕਟਿੰਗ ਬਹੁਤ ਬਾਕਮਾਲ ਵਧੀਆ ਸੀਗੀ। ਤੇ ਓਬਵੀਅਸਲੀ ਇਮੈਜਿਨ ਕਰਦਾ ਨਾ ਬੰਦਾ ਵੀ ਹਾਂ, ਸਾਡੇ ਨਾਲ ਵੀ ਇੱਦਾਂ ਦੀ ਸਿਚੁਏਸ਼ਨ ਹੁੰਦੀ ਹੈ ਰੀਅਲ ਲਾਈਫ 'ਚ। ਰੀਅਲ ਲਾਈਫ ਨਾਲ ਕਨੈਕਟਡ ਮੂਵੀ ਹੈ, ਬਹੁਤ ਵਧੀਆ।
Nav Bajwa ਹਨਾ, ਜਿਨ੍ਹਾਂ ਨੇ ਨੀਰੂ ਬਾਜਵਾ ਦੇ ਭਰਾ ਦਾ ਕਿਰਦਾਰ ਨਿਭਾਇਆ ਹਨਾ, ਕਰਨ ਦਾ ਕਿਰਦਾਰ ਨਿਭਾਇਆ, ਉਹਨਾਂ ਦੇ ਕਿਰਦਾਰ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦਾ ਕਿਰਦਾਰ ਬਹੁਤ ਵਧੀਆ ਸੀ, ਉਹਨਾਂ ਨੇ ਐਕਟਿੰਗ ਬਹੁਤ ਵਧੀਆ ਕੀਤੀ ਹੈਗੀ ਆ। ਮਤਲਬ ਇੱਦਾਂ ਲੱਗਿਆ ਨੀਗਾ ਕਿ ਬੋਰ ਹੋਵਾਂਗੇ ਹੈ ਨਾ, ਉਹਨਾਂ ਨੇ ਆਪਣੇ ਕਰੈਕਟਰ ਨਾਲ ਜੋੜ ਕੇ ਰੱਖਿਆ। ਜਿਵੇਂ ਇੱਕ ਛੋਟਾ ਭਰਾ ਨਟਖਟ ਹੁੰਦਾ ਹੈਗਾ ਤੇ ਉਹ ਕੀ ਕੀ ਚੀਜ਼ਾਂ ਕਰਦਾ ਆਪਣੇ ਭੈਣ ਦੇ ਲਈ, ਉਹ ਸਾਰਾ ਮੂਵੀ ਦੇ ਵਿੱਚ ਦਿਖਾਇਆ ਉਹਦੇ ਵਿੱਚ।
ਸਭ ਤੋਂ ਵਧੀਆ ਕੀ ਲੱਗਿਆ ਫਿਲਮ 'ਚ ਤੁਹਾਨੂੰ?
ਉਹਨਾਂ ਦਾ ਬੌਂਡ ਐਕਚੁਅਲੀ, ਕਿਉਂਕਿ ਮੈਂ ਆਪਣੇ ਭਰਾ ਦਾ ਬੌਂਡ ਨਾ ਇਮੈਜਿਨ ਕਰ ਪਾ ਰਹੀ ਸੀ ਕਿ ਮੇਰਾ ਛੋਟਾ ਭਰਾ ਹੈਗਾ ਹੈ ਨਾ, ਤੇ ਉਹਨਾਂ ਦਾ ਜਿਹੜਾ ਬੌਂਡ ਆ, ਉਹਦੇ ਲਈ ਆਈਸਕ੍ਰੀਮ ਲੈ ਕੇ ਆਉਂਦਾ ਫਿਰ ਕਹਿੰਦਾ, ਸਭ ਤੋਂ ਇਮੋਸ਼ਨਲ ਸੀਨ ਸੀਗਾ ਕਿ ਪਤਾ ਨਹੀਂ ਮੁੜ ਕੇ ਤੈਨੂੰ ਕਦੋਂ ਖਵਾ ਪਾਊਂਗਾ। ਸੋ ਇਹ ਚੀਜ਼ਾਂ ਬਹੁਤ।
ਦਸ ਵਿੱਚੋਂ ਕਿੰਨੇ ਨੰਬਰ ਦਿਓਗੇ ਫਿਲਮ ਨੂੰ?
Obviously ten out of ten, ਸਿਰਫ ਮੇਰੇ ਭਰਾ ਦੇ ਲਈ।
ਉਹਨਾਂ ਦਾ ਕਿਰਦਾਰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਮੁੰਡੇ ਨੇ ਬਹੁਤ ਜ਼ਿਆਦਾ ਟਰਾਈ ਕੀਤੀ ਆ, ਬਟ ਅਖੀਰ ਭੈਣ ਨੂੰ ਤੋਰਨਾ ਹੀ ਸੀਗਾ ਤੇ ਬਹੁਤ ਸੋਹਣੀ ਐਕਟਿੰਗ ਆ, ਮਤਲਬ ਬਹੁਤ ਸੋਹਣੀ ਐਕਟਿੰਗ ਕੀਤੀ ਹੈ ਤੇ ਇਮੋਸ਼ਨਲ ਮੂਵੀ ਸੀਗੀ।
ਬਾਕੀ ਫਿਲਮ 'ਚ ਦੇਖਿਓ, ਸਾਰੀ ਸਟੋਰੀ ਨਹੀਂ ਦੱਸਣੀ।
ਤੁਸੀਂ ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਮੈਂ ਕਹਿਣਾ ਚਾਹਾਂਗੀ, ਬਹੁਤ ਜ਼ਿਆਦਾ ਓਵਰ ਪੋਸੈਸਿਵ ਸੀਗੇ, ਲਾਈਕ ਉਹਨਾਂ ਨੂੰ ਸੀ ਵੀ ਮੇਰੀ ਭੈਣ ਜਾਏ ਨਾ ਮੇਰੇ ਤੋਂ, ਬਟ ਐਜ਼ ਯੂਜ਼ੁਅਲ ਕੁੜੀਆਂ ਨੂੰ ਜਾਣਾ ਹੀ ਪੈਂਦਾ ਆ।
ਜਿਨ੍ਹਾਂ ਦੇ ਭਾਈ ਨੇ ਜਿਨ੍ਹਾਂ ਦੇ ਭਾਈ ਨੇ ਉਹ ਵੀ ਰਿਲੇਟ ਕਰ ਸਕਦੇ ਆ ਕਿ ਉਸ ਭਾਈ ਭੈਣਾਂ ਦਾ ਬੌਂਡ ਹੀ ਬਹੁਤ ਪਿਆਰਾ ਹੁੰਦਾ।
ਵਿਆਹ ਹੋਊਗਾ ਫੇਰ ਕਰਾਂਗੇ ਜ਼ਿਆਦਾ।
ਤੁਸੀਂ ਭਾਈ ਤੇ ਭੈਣ ਦੇ ਰਿਸ਼ਤੇ ਨੂੰ ਲੈ ਕੇ ਕੁਝ ਕਹਿਣਾ ਚਾਹੁੰਦੇ ਹੋ?
ਇਹ ਇਹ ਰਿਸ਼ਤਾ ਹੈ ਜਿਹੜਾ ਮਾਂ ਤੋਂ ਬਾਅਦ ਆਪਾਂ ਨੂੰ ਸਾਂਭ ਸਕਦਾ ਹੈ, ਕਿਉਂਕਿ ਮਾਂ ਬਾਪ ਤੋਂ ਬਾਅਦ ਜਿਹੜਾ ਘਰ ਵਸਾਉਣਾ ਹੁੰਦਾ, ਉਹ ਭਾਬੀ ਤੇ ਭਾਈ ਦੇ ਨਾਲ ਹੀ ਹੁੰਦਾ ਹੈ।
ਲੱਗਦਾ ਹੈ ਕਿ Nav Bajwa ਬਾਈ ਹੈ ਨਾ, ਜਿਨ੍ਹਾਂ ਨੇ ਕਰਨ ਦਾ ਕਿਰਦਾਰ ਨਿਭਾਇਆ, ਪੰਜਾਬੀ ਇੰਡਸਟਰੀ ਨੂੰ ਇੱਕ ਨਵਾਂ ਹੀਰੋ ਮਿਲ ਗਿਆ?
ਹਾਂਜੀ, ਜ਼ਰੂਰ, ਕਿਉਂਕਿ ਬਹੁਤ ਜ਼ਿਆਦਾ ਹੈਂਡਸਮ ਵੀ ਹੈ, ਲਾਈਕ ਐਕਟਿੰਗ ਵੀ ਵਧੀਆ ਉਹਨਾਂ ਦੀ, ਬਹੁਤ ਸਾਰੇ ਇਮੋਸ਼ਨਸ ਉਹਨਾਂ ਨੇ ਕੀਤੇ ਨੇ, ਲਾਈਕ ਬਹੁਤ ਵਧੀਆ। ਅੱਗੇ ਉਹ ਮੈਨੂੰ ਲੱਗਦਾ ਆਣਗੇ ਬਹੁਤ ਸਾਰੀ ਮੂਵੀਜ਼ 'ਚ।
ਮਤਲਬ ਓਵਰਆਲ ਉਹਨਾਂ ਦੀ ਐਕਟਿੰਗ ਬਹੁਤ ਵਧੀਆ ਸੀਗੀ ਤੇ ਅੱਗੇ ਵੀ ਪੰਜਾਬੀ ਮੂਵੀਜ਼ 'ਚ ਉਹਨਾਂ ਨੂੰ ਆਉਣਾ ਚਾਹੀਦਾ ਆ।
ਵੈਸੇ ਵੀ ਪੁਰਾਣੇ ਟਾਈਮ ਤੋਂ ਚੱਲਦੇ ਆ ਰਹੇ ਨੇ, ਕਾਫੀ ਟਾਈਮ ਤੋਂ ਮੈਂ ਤਾਂ ਦੇਖਿਆ ਇਹਨਾਂ ਨੂੰ, ਪੁਰਾਣੀ ਫਿਲਮਾਂ 'ਚ ਦੇਖਿਆ, ਹੁਣ ਦੁਬਾਰਾ ਦੇਖ ਰਿਹਾ ਨਵੇਂ ਟੈਲੈਂਟ ਨਾਲ, ਨਵੇਂ ਕਨਸੈਪਟ ਨਾਲ, ਬਹੁਤ ਅੱਛਾ ਲੱਗਿਆ ਉਹਨਾਂ ਨੂੰ।
ਹੁਣ ਤੁਸੀਂ ਕਿੱਦਾਂ ਦਾ ਕਨਸੈਪਟ ਡਿਮਾਂਡ ਕਰਦੇ ਹੋ Nav Bajwa ਬਾਈ ਤੋਂ ਕਿ ਯਾਰ ਕੁਝ ਹੁਣ ਅਲੱਗ ਲੈ ਕੇ ਆਓ? ਜਿਵੇਂ ਇਹਦੇ ਵਿੱਚ ਤਾਂ ਪੂਰੀ ਸ਼ਹਿਰੀ ਲੁੱਕ ਸੀਗੀ ਤੇ ਮੈਨੂੰ ਲੱਗਦਾ ਕਿ ਇਹ ਵੀ ਡਿਮਾਂਡ ਹੋ ਰਹੀ ਹੈ ਕਿ ਹੁਣ ਯਾਰ ਥੋੜਾ ਦੇਸੀ ਜੇ
ਪੇਂਡੂ ਪੇਂਡੂ ਹੋਣੀ ਚਾਹੀਦੀ ਆ।
ਵੀ ਹੋ ਸਕਦੀ, ਐਕਸ਼ਨ ਵੀ ਹੋ ਸਕਦੀ, ਐਕਸ਼ਨ ਵੀ ਸੋਹਣਾ ਲੱਗੂਗਾ।
ਤੇ Nav Bajwa ਬਾਈ ਦੀ ਐਕਟਿੰਗ ਨੂੰ ਦਸ ਵਿੱਚੋਂ ਕਿੰਨੇ ਨੰਬਰ ਤੇ ਫਿਲਮ ਨੂੰ?
ਦਸ ਚੋਂ ਦਸ, ਦਸ ਚੋਂ ਦਸ।